ਦਾ ਜਿਵੇਂ ਸੇ ਇੱਥੇ ਪੰਪੂਰੇ ਕੋਲ ਬੈਠੇ ਸੀ ਸ ਤੇ ਸੜਕ ਵਾਲੀ ਦੇਖਣੇ ਸੀ ਜਾਣੇ ਕਿ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੂ ਆ ਕੇ ਇਹਨਾਂ ਨੇ ਕਿ ਮੇਰੇ ਹਿਸਾਬ ਨਾਲ 100 ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵਜੀ ਰਹੀ ਸੀ ਰਫ਼ਤਾਰ ਤੇਜੀ 100 ਦੇ ਲੱਗੇ ਸੀ ਜਾਂ ਡਰਾਈਵਰ ਦੀ ਕੁਝ ਗਲਤੀ ਹੋ ਸਕਦੀ ਹੈ ਇਹ ਕਹਿ ਸਕਦੇ ਆਪਾਂ ਤੋਂ ਲੇਡੀ ਸੀ ਹਾਂਜੀ ਤੇ ਤਿੰਨ ਏਜੰਟਸ ਲੇਡਿਸ ਦੀ ਇੱਕ ਲੱਤ ਫ੍ਰੈਕਚਰ ਹੋਈ ਆ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਹੈ ਫਰੰਟ ਤੇ ਹਾਂਜੀ ਉਹ ਮੇਰੇ ਸਾਹਮਣੇ ਨਾਲ ਉਹਦੇ ਸੀਰੀਅਸ ਹੈ ਜਿਆਦਾ ਉਹਦੇ ਬਚਨ ਦੇ ਡਰਾਈਵਰ ਡਰਾਈਵਰ ਠੀਕੀ ਡਰਾਈਵਰ ਠੀਕੀ ਦਾ ਹਾਂਜੀ ਪਿੱਛੇ ਲੇਡੀਜ਼ ਦੇ ਸੱਟਾਂ ਲੱਗੀਆਂ ਇੱਕ ਜਿਹੜਾ এজੈਂਟਸ ਬੈਠਾ ਏ ਔਰ ਪਿੱਛੇ ਉਹਦੇ ਵੀ ਸੱਟਾਂ ਬਹੁਤ ਜ਼ਿਆਦਾ ਦੋ ਬੰਦਿਆਂ ਦੀ ਹਾਲਤ ਬਹੁਤ ਨਾਜ਼ੁਕ ਦਾ ਸਕਦੇ ਆ ਇੱਕ ਲੇਡੀ ਸੀ ਉਹ ਇੱਕ ਟਰਾਲੀ ਆ ਰਹੀ ਸੀ ਤੇ ਉਹ ਗੱਡੀ ਪਿੱਛੇ ਵੱਜੀ ਟਰਾਲੀ ਦੇ ਤੇ ਹਿੰਦਰੀ ਤਾਂ ਤੁਹਾਨੂੰ ਖੜਾ ਕਰਾਈ ਫਿਰ ਦੌੜ ਕੇ ਆਏ ਆ ਵੇਖਿਆ ਗੱਡੀ ਪੂਰੀ ਥੱਲੇ ਵੜੀ ਹੋਈ ਸੀ ਠੀਕ ਹੈ 15 16 ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ ਜਿਹਨੂੰ ਨਾਜ਼ੁਕ ਹਾਲਤ ਉਹਨਾਂ ਦੀ ਉਹਦੀ ਕ੍ਰਿਟੀਕ ਤੋ ਚਾਰ ਏਜੰਸੀ ਆ ਵੇਖੋ ਸ਼ੀਸ਼ੇ 70 ਜਿ ਲੱਗੇ ਆ ਬਾਰੀ ਬੰਨੀ 라ਡਾਣਾ ਫਿਰ ਉਹਨਾਂ ਨੂੰ ਕੱਢਿਆ ਕੋਈ ਰਫਤਾਰ ਦਾ ਤੇ ਮੈਂ ਕਹਿ ਸਕਦਾ ਕਿ ਉਹ ਮੌਕੇ ਤੇ ਮੌਜੂਦ ਨਹੀਂ ਤੋ ਟ੍ਰੈਫਿਕ ਦਾ ਜ਼ਰੂਰ ਕਹਿ ਸਕਦੇ ਕਿ ਜਿਆਦਾ ਹੋਣ ਕਾਰਨ ਹਾਸਾ ਕਿਉਂਕਿ ਪਹਿਲਾਂ ਵੀ ਇੱਥੇ ਤੁਹਾਨੂੰ ਦੇਖਿਆ ਤੁਸੀਂ ਥੋੜੇ ਦਿਨ ਪਹਿਲਾਂ ਟਰੱਕ ਦਾ ਵੀ ਹੋਇਆ ਹਾਸਾ ਉਹਦੇ ਕਰਕੇ ਇੱਕ ਗੰਨਿਆਂ ਵਾਲੀ ਟਰਾਲੀ ਸੀ ਉਹਦੇ ਵਿੱਚ ਇੱਕ ਅਰਟਿਕਾ ਗੱਡੀ ਸੀਗੀ ਤੇ ਉਹ ਇਧਰੋਂ ਆ ਰਹੇ ਸੀ ਮਕੇਰੀਆ ਸਾਈਡ ਤੋਂ ਤੇ ਇਹ ਜੀ ਟਰਾਲੀ ਉਹ ਵੀ ਇਧਰੋਂ ਗਰਦਾਸਪੁਰ ਨੂੰ ਜਾ ਰਹੀ ਸ਼ਾਇਦ ਪੁਣਾੜ ਜਾ ਰਹੀ ਇਹ ਉਹਦੇ ਮਗਰਲੇ ਪਾਸੇ ਹਿੱਟ ਹੋਈ ਗੱਡੀ ਆ ਟਰਾਲੀ ਦੇ ਮਗਰਲੇ ਪਾਸੇ ਵੱਜੀ ਆ ਉਹਦੇ ਵਿੱਚ ਟੋਟਲ 6 ਸਵਾਰੀਆਂ ਸੀ ਜਿਹਨਾਂ ਵਿੱਚ 2 ਲੇਡੀਜ਼ ਹੀ 4 ਜੈਂਟ ਸੀਗੇ ਤੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਨੂੰ ਕਿੱਥੋਂ ਆਪਾਂ ਆਪਣੀ ਗੱਡੀ ਜਿਹੜੀ ਖਾੜੀ ਐਸਐਸਫ ਦੀ ਆ ਉਹਦੇ ਵਿੱਚ ਸਵਾਰੀ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਮਕੇਰੀਆਂ ਹਸਪਤਲ ਭੇਜਿਆ ਹੁਣ ਜਿਹੜਾ ਜਾ ਕੇ ਅਸੀਂ ਮਕੇਰੀਆਂ ਚੱਲੇ ਜਾ ਕੇ ਦੇਖਦੇ ਆਂ